ਸਤਿ ਸ਼੍ਰੀ ਅਕਾਲ ਜੀ। ਆਪਾਂ ਨਿਊ ਸੂਟ ਰੈਡੀ ਕੀਤੇ ਆ ਪ੍ਰਿੰਟਡ ਪਿਓਰ ਮਸਲੀਨ ਦੇ ਉੱਤੇ। ਆ ਵੇਖੋ, ਜਿਵੇਂ ਸ਼ਰਟ ਬਣੀ ਹੋਈ ਆ ਤੇ ਆ ਇਹਦੇ ਘੇਰੇ ਦੇ ਉੱਤੇ ਵੇਖੋ, ਪ੍ਰਿੰਟ ਕਰਕੇ ਉਹਨੂੰ Hand work ਦੇ ਨਾਲ ਹਾਈਲਾਈਟ ਕੀਤਾ ਹੋਇਆ। ਇਹ ਹੋ ਗਈ ਸ਼ਰਟ ਤੇ ਇਹਦੇ ਨਾਲ ਜਿਹੜੀ ਬਾਟਮ ਹੋਊਗੀ, ਉਹ ਹੋਊਗੀ ਪਲੇਨ ਮਸਲੀਨ ਦੀ ਬਾਟਮ। ਤੁਸੀਂ ਪਲਾਜ਼ੋ, ਸ਼ਰਾਰਾ, ਲਹਿੰਗਾ, ਸਲਵਾਰ ਸੂਟ ਕੁਛ ਵੀ ਸਟਿਚ ਕਰਾ ਸਕਦੇ ਹੋ। ਨਾਲ ਪ੍ਰਿੰਟਡ ਮਸਲੀਨ ਦਾ ਹੀ ਦੁਪੱਟਾ 2.5 ਮੀਟਰ ਦਾ। ਇਹਦੇ ਜਿਹੜੇ ਆਪਣੇ ਕੋਲੇ ਕਲਰ ਹੈਗੇ ਆ, ਆਹ ਵੇਖੋ, ਇੱਕ ਤਾਂ ਹੈਗਾ ਯੈਲੋ ਕਲਰ ਤੇ ਇੱਕ ਔਰ ਪਿੰਕ ਪੀਚ ਜਿਹਾ, ਥੋੜੀ ਜਿਹੀ ਔਰੇਂਜ ਟੋਨ ਆਉਂਦੀ ਹੈ ਵਿੱਚ, ਤੇ ਇੱਕ ਆ ਗਿਆ ਪਰਪਲ। ਸੋ ਇਹ ਵਾਲੇ ਕਲਰ ਨੇ ਇਹਦੇ 'ਚ। ਤੇ ਨੈਕਸਟ ਆ ਗਿਆ ਵੇਖੋ ਪਿੰਕ ਕਲਰ ਦੇ ਵਿੱਚ, ਇਹ ਵੀ ਪਿਓਰ ਮਸਲੀਨ ਦਾ। ਆ ਵੇਖੋ, ਇਹਦਾ ਵੀ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਤੇ ਆ ਘੇਰਾ ਆ ਗਿਆ ਤੇ ਇਹਦੀ ਪਲੇਨ ਬਾਟਮ ਆ ਤੇ ਨਾਲ ਮਸਲੀਨ ਦਾ 2.5 ਮੀਟਰ ਦਾ ਦੁਪੱਟਾ ਆ ਗਿਆ ਪ੍ਰਿੰਟਡ। ਤੇ ਇਹਦੇ 'ਚ ਆਪਣੇ ਕੋਲੇ ਜਿਹੜੇ ਕਲਰ ਨੇ, ਆਹ ਵੇਖੋ, ਲੈਮਨ ਕਲਰ, ਪੀਚ ਸ਼ੇਡ ਤੇ ਫਰੋਜ਼ੀ ਕਲਰ। ਸੋ ਆਹ ਵਾਲੇ ਤਿੰਨ ਸ਼ੇਡ ਅਵੇਲੇਬਲ ਨੇ। ਤੁਹਾਨੂੰ ਜਿਹੜਾ ਵੀ ਸ਼ੇਡ ਪਸੰਦ ਆ, ਪ੍ਰਿੰਟ ਪਸੰਦ ਆ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ, ਆਪਾਂ ਕੋਰੀਅਰ ਕਰ ਦਾਂਗੇ। ਬਾਕੀ ਸਟੋਰ ਤੇ ਵਿਜ਼ਿਟ ਕਰਨ ਲਈ Fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਤੇ ਜਿਹੜਾ ਨੈਕਸਟ ਵਾਲਾ ਆ ਵੇਖੋ, ਇਹ ਇਦਾਂ ਦਾ, ਇਹਦੇ ਤੇ ਵੀ ਇਦਾਂ Hand work ਨਾਲ ਇਹਨੂੰ ਹਾਈਲਾਈਟ ਕੀਤਾ ਗਿਆ ਤੇ ਨਾਲ ਪਲੇਨ ਮਸਲੀਨ ਦੀ ਬਾਟਮ ਆ ਤੇ ਮਸਲੀਨ ਦਾ ਪ੍ਰਿੰਟਡ ਦੁਪੱਟਾ। ਇਹਦੇ ਜਿਹੜੇ ਕਲਰ ਨੇ, ਆ ਵੇਖੋ, ਆਹ ਵਾਲਾ ਕਲਰ ਆ, ਇਹ ਹੈਗਾ ਬਹੁਤ ਹੀ ਸੋਹਣਾ ਅਨੀਅਨ ਸ਼ੇਡ ਤੇ ਲੈਮਨ। ਤੇ ਨੈਕਸਟ ਵੇਖੋ, ਆਹ ਵਾਲਾ ਪ੍ਰਿੰਟ ਆ ਗਿਆ। ਸੋ ਇਹ ਵੀ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਇਹ ਵੀ ਪਿਓਰ ਮਸਲੀਨ ਤੇ ਆ, ਨੀਚੇ ਇਦਾਂ ਘੇਰਾ ਬਣ ਕੇ Hand work ਕੀਤਾ ਤੇ ਨਾਲ ਪਲੇਨ ਮਸਲੀਨ ਦੀ ਬਾਟਮ ਤੇ ਨਾਲ ਮਸਲੀਨ ਦਾ ਪ੍ਰਿੰਟਡ ਦੁਪੱਟਾ 2.5 ਮੀਟਰ ਦਾ। ਸੋ ਬਹੁਤ ਸੌਫਟ ਸੂਟ ਨੇ ਇਹ ਸਾਰੇ। ਤੇ ਆ ਵੇਖੋ ਯੈਲੋ ਸ਼ੇਡ, ਇਹਦੇ 'ਚ ਇੱਕ ਫਰੋਜ਼ੀ ਸ਼ੇਡ ਤੇ ਇੱਕ ਗ੍ਰੇ ਸ਼ੇਡ ਆ ਗਿਆ, ਆ ਗ੍ਰੇ ਆ। ਆਹ ਵੇਖੋ। ਤੇ ਜਿਹੜਾ ਨੈਕਸਟ ਵਾਲਾ, ਇਹ ਵੀ ਬਹੁਤ ਹੀ ਸੋਹਣਾ ਸੈਲਫ ਪ੍ਰਿੰਟ ਆ। ਇਹ ਵੀ ਪਿਓਰ ਮਸਲੀਨ ਤੇ ਆ, ਨੀਚੇ ਘੇਰਾ ਬਣਿਆ ਹੋਇਆ, ਲਵੈਂਡਰ ਸ਼ੇਡ ਆ ਇਹ, ਨਾਲ ਇਹਦੇ ਪਲੇਨ ਬਾਟਮ ਤੇ ਨਾਲ ਪ੍ਰਿੰਟਡ ਦੁਪੱਟਾ। ਦੁਪੱਟੇ ਸਾਰਿਆਂ ਨਾਲ 2.5-2.5 ਮੀਟਰ ਦੇ ਹੋਣਗੇ। ਤੇ ਇਹਦੇ ਨਾਲ ਵੇਖੋ, ਆਹ ਬਹੁਤ ਸੋਹਣਾ ਅੰਗੂਰੀ ਜਿਹਾ ਸ਼ੇਡ ਆ ਤੇ ਗ੍ਰੀਨ ਕਲਰ ਆ ਗਿਆ ਤੇ ਫਰੋਜ਼ੀ ਕਲਰ ਆ ਗਿਆ। ਸੋ ਬਹੁਤ ਸਾਰੇ ਪ੍ਰਿੰਟ ਆਪਾਂ ਤੁਹਾਨੂੰ ਦਿਖਾਤੇ ਆ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਤੇ ਬਾਕੀ ਸਟੋਰ ਤੇ ਵਿਜ਼ਿਟ ਕਰਨ ਲਈ Fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਸੋ ਤੁਸੀਂ ਇੱਥੇ ਆ ਕੇ ਵੀ ਸੂਟ ਲੈ ਸਕਦੇ ਹੋ ਤੇ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰ ਲਓ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ।